ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੜਦਾ ਪੰਜਾਬ ਤੇ ਇੱਕ ਲਹਿੰਦਾ ਪੰਜਾਬ, ਇੱਕ ਚੜਦਾ ਪੰਜਾਬ ਤੇ ਇੱਕ ਲਹਿੰਦਾ ਪੰਜਾਬ, ਤੇ ਜ਼ਰਾ ਗੌਰ ਨਾਲ ਸੁਣਿਓ ਕੀ ਕਹਿੰਦਾ ਪੰਜਾਬ। ਤਵੱਜੋ ਚਾਹੂੰਗਾ ਮਹਾਰਾਜ। ਇੱਕ ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ, ਤੇ ਜ਼ਰਾ ਗੌਰ ਨਾਲ ਸੁਣਿਓ ਕੀ ਕਹਿੰਦਾ ਪੰਜਾਬ। ਤੇ ਰਹੋ ਕੋਝੀਆਂ ਸਿਆਸਤਾਂ ਤੋਂ ਬਚ ਬਚ ਲੋਕੋ, ਰਹੋ ਕੋਝੀਆਂ ਸਿਆਸਤਾਂ ਤੋਂ ਬਚ ਬਚ ਲੋਕੋ, ਕਿਤੇ ਵੰਡਿਆ ਨਾ ਜਾਵੇ ਜਿਹੜਾ ਰਹਿੰਦਾ ਪੰਜਾਬ। ਇੱਕ ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ, ਤੇ ਜ਼ਰਾ ਗੌਰ ਨਾਲ ਸੁਣਿਓ ਕੀ ਕਹਿੰਦਾ ਪੰਜਾਬ। ਤੇ ਇਹਨੂੰ ਦੱਬਣੇ ਲਈ ਹਾਕਮਾਂ ਨੇ ਲਾਇਆ ਬੜਾ ਜ਼ੋਰ। ਮਹਾਰਾਜ ਜੀ, ਇਹਨੂੰ ਦੱਬਣੇ ਲਈ ਹਾਕਮਾਂ ਨੇ ਲਾਇਆ ਬੜਾ ਜ਼ੋਰ, ਉੱਠ ਪੈਂਦਾ ਫਿਰ ਡਿੱਗਦਾ ਤੇ ਢਹਿੰਦਾ ਪੰਜਾਬ। ਇੱਕ ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ, ਤੇ ਜਰਾ ਗੌਰ ਨਾਲ ਸੁਣਿਓ ਕੀ ਕਹਿੰਦਾ ਪੰਜਾਬ। ਇਹਨੇ ਝੱਲੇ ਸੰਤਾਲੀ ਤੇ ਚੁਰਾਸੀ ਵਾਲੇ ਦੌਰ, ਇਹਨੇ ਝੱਲੇ ਸੰਤਾਲੀ ਤੇ ਚੁਰਾਸੀ ਵਾਲੇ ਦੌਰ, ਆਇਆ ਦੁੱਖਾਂ ਤੇ ਮੁਸੀਬਤਾਂ ਨਾਲ ਖਹਿੰਦਾ ਪੰਜਾਬ। ਇੱਕ ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ। ਸਾੜੀ ਗੁਰੂਆਂ ਦੀ ਬਾਣੀ ਤੇ ਹੋਏ ਪਾਣੀ ਜ਼ਹਿਰੀਲੇ, ਸਾੜੀ ਗੁਰੂਆਂ ਦੀ ਬਾਣੀ ਤੇ ਹੋਏ ਪਾਣੀ ਜ਼ਹਿਰੀਲੇ, ਕਦੇ ਸੋਚਿਆ ਹੈ ਤੁਸੀਂ ਕੀ ਕੀ ਸਹਿੰਦਾ ਪੰਜਾਬ? ਇੱਕ ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ। ਤੇ ਮਹਿਕ ਮਿੱਟੀ ਚੋਂ ਸ਼ਹੀਦਾਂ ਦੇ ਆ ਖੂਨ ਵਾਲੀ ਆਉਂਦੀ, ਮਹਿਕ ਮਿੱਟੀ ਚੋਂ ਸ਼ਹੀਦਾਂ ਦੇ ਆ ਖੂਨ ਵਾਲੀ ਆਉਂਦੀ, ਆਇਆ ਤਵੀਆਂ ਤੇ ਛਵੀਆਂ ਤੇ ਵਹਿੰਦਾ ਪੰਜਾਬ। ਚੜਦਾ ਪੰਜਾਬ, ਲਹਿੰਦਾ ਪੰਜਾਬ। ਤੇ ਆਉਂਦੇ ਖਾਲਸਾਈ ਬਾਗੀ ਦੇ ਖਿਤਾਬ ਇਹਦੇ ਹਿੱਸੇ, ਆਉਂਦੇ ਖਾਲਸਾਈ ਬਾਗੀ ਦੇ ਖਿਤਾਬ ਇਹਦੇ ਹਿੱਸੇ, ਨਾਮ ਛਿੰਦਿਆ ਹੱਕਾਂ ਦੇ ਜਦੋਂ ਲੈਂਦਾ ਪੰਜਾਬ। ਚੜਦਾ ਪੰਜਾਬ, ਇੱਕ ਲਹਿੰਦਾ ਪੰਜਾਬ। ਦੁੱਲਾ ਭੱਟੀ ਜੱਗਾ ਸੁਣ ਲੈਣ ਜੇ ਜਨਾਨੀਆਂ, ਤਾਂ ਪੁੱਤ ਪੈਦਾ ਹੋਣ ਜਿਹੜੇ ਦੇਣ ਕੁਰਬਾਨੀਆਂ। ਦੁੱਲਾ ਭੱਟੀ ਜੱਗਾ ਸੁਣ ਲੈਣ ਜੇ ਜਨਾਨੀਆਂ, ਤਾਂ ਪੁੱਤ ਪੈਦਾ ਹੋਣ ਜਿਹੜੇ ਦੇਣ ਕੁਰਬਾਨੀਆਂ। ਉਹ ਜੰਮਦੇ ਨੂੰ ਦੱਸਿਓ ਭਗਤ ਸਿੰਘ ਬਾਰੇ ਕੀ ਸੀ ਊਧਮ ਸਿਉਂ ਦੇ ਉੱਚੇ ਖਾਬ ਦੱਸਿਓ। ਹੋਰ ਭਾਵੇਂ ਰੱਖਿਓ ਪੰਜਾਬੀ ਉਹਨਾਂ ਕੁਝ ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਉਹ ਕਿੱਥੋਂ ਤੱਕ ਰਾਜੇ ਰਣਜੀਤ ਸਿੰਘ ਦਾ ਰਾਜ ਸੀ ਤੇ ਕਿੱਥੋਂ ਤੱਕ ਹੁੰਦਾ ਏ ਪੰਜਾਬ ਸੀ। ਕਿੱਥੋਂ ਤੱਕ ਰਾਜੇ ਰਣਜੀਤ ਸਿੰਘ ਦਾ ਰਾਜ ਸੀ ਤੇ ਕਿੱਥੋਂ ਤੱਕ ਹੁੰਦਾ ਏ ਪੰਜਾਬ ਸੀ। ਦੱਸਿਓ ਅਕਾਲੀ ਸਿੰਘ ਫੂਲਾ ਹੁੰਦਾ ਕੌਣ ਸੀ ਤੇ ਕਿਹੜੇ ਸਿੰਘ ਸੁੱਖਾ ਮਹਿਤਾਬ ਸੀ। ਕਿਹੜੇ ਕਿਹੜੇ ਹਿੱਸੇ ਸਾਥੋਂ ਤੋੜ ਤੋੜ ਵੱਖ ਕੀਤੇ, ਕਿੱਥੇ ਰਹਿ ਗਏ ਰਾਵੀ ਤੇ ਚਨਾਬ ਦੱਸਿਓ। ਹੋਰ ਭਾਵੇਂ ਰੱਖਿਓ ਪੰਜਾਬੀ ਉਹਨਾਂ ਕੁਝ ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ।
ਲੁੱਡਾ ਵੇਲਾ ਦੱਸਿਓ ਹੁੰਦਾ ਏ ਕਿਹੜਾ ਵੇਲਾ, ਨਾਲੇ ਦੱਸਿਓ ਪੁਰੇ ਦੀ ਹੁੰਦੀ ਪੌਣ ਕੀ। ਲੁੱਡਾ ਵੇਲਾ ਦੱਸਿਓ ਹੁੰਦਾ ਏ ਕਿਹੜਾ ਵੇਲਾ, ਨਾਲੇ ਦੱਸਿਓ ਪੁਰੇ ਦੀ ਹੁੰਦੀ ਪੌਣ ਕੀ। ਵਾਰਿਸ ਸ਼ਾਹ ਸੀ ਕੌਣ ਕਿਹੜਾ ਹਾਸ਼ਮ ਹਯਾਤੀ, ਬਾਬਾ ਬੁੱਲ੍ਹਾ ਸੂਫੀ ਬੁੱਧੂ ਸ਼ਾਹ ਜੀ ਕੌਣ ਸੀ। ਉਹ ਭੁੱਲ ਹੀ ਨਾ ਜਾਇਓ ਬਾਬੇ ਨਾਨਕ ਦੀ ਬਾਣੀ, ਨਾਲੇ ਚੇਤੇ ਮਰਦਾਨੇ ਦੀ ਰਬਾਬ ਰੱਖਿਓ। ਹੋਰ ਭਾਵੇਂ ਰੱਖਿਓ ਪੰਜਾਬੀਓ ਨਾ ਕੁਝ ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਦੱਸਿਓ ਲਿਖਾਰੀ ਛਿੰਦਾ ਲਿਖਦਾ ਕਿਵੇਂ ਸੀ, ਗੱਲਾਂ ਸੱਚੀਆਂ ਜਾਂ ਮਾਰਦਾ ਗਪੌੜ ਸੀ। ਉਹ ਅੱਜ ਜਿਹਨੂੰ ਸ਼ਹਿਰਾਂ ਵਾਲੇ ਆਖਦੇ ਸ਼ਰਾਰਤਾਂ ਨੇ, ਪਿੰਡਾਂ ਵਾਲੇ ਕਹਿੰਦੇ ਉਹਨੂੰ ਚੌੜ ਸੀ। ਚਰਖਾ ਪਲੰਘ ਪੀੜ੍ਹੀ ਮੱਧਣੀ ਮਧਾਣੀ, ਨਾਲੇ ਹੁੰਦੇ ਕਿਸੇ ਟੋਭੇ ਤੇ ਤਲਾਬ ਦੱਸਿਓ। ਹੋਰ ਭਾਵੇਂ ਰੱਖਿਓ ਪੰਜਾਬੀਓ ਨਾ ਕੁਝ ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।